ਲਾਲਪੁਰ 'ਚ ਭਾਜਪਾ ਦਾ ਵਿਸ਼ੇਸ਼ ਸੇਵਾ ਕੈਂਪ ਪੁਲਿਸ ਨੇ ਰੋਕਿਆ। ਸੂਬਾ ਮੀਤ ਪ੍ਰਧਾਨ ਬਾਜਵਾ ਤੇ ਜ਼ਿਲ੍ਹਾ ਪ੍ਰਧਾਨ ਲਾਲਪੁਰਾ ਸਮੇਤ ਦਰਜਨਾਂ ਭਾਜਪਾ ਵਰਕਰ ਪੁਲਿਸ ਹਿਰਾਸਤ 'ਚ। ਭਗਵੰਤ ਮਾਨ ਸਰਕਾਰ ਉਤੇ ਬਾਜਵਾ ਤੇ ਲਾਲਪੁਰਾ ਨੇ ਸਾਧਿਆ ਨਿਸ਼ਾਨਾ। ਕੇਲਾ ਚੋਰ ਮੁਰਦਾਬਾਦ ਦੇ ਲੱਗੇ ਨਾਅਰੇ। ਭਾਰਤੀ ਜਨਤਾ ਪਾਰਟੀ ਰੂਪਨਗਰ ਜ਼ਿਲ੍ਹਾ ਪ੍ਰਧਾਨ ਅਜੈਵੀਰ ਸਿੰਘ ਲਾਲਪੁਰਾ ਦੀ ਅਗਵਾਈ ਹੇਠ ਅੱਜ ਪਿੰਡ ਲਾਲਪੁਰ ਵਿੱਚ ਭਾਜਪਾ ਵੱਲੋਂ ਵਿਸ਼ੇਸ਼ ਸੇਵਾ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦਾ ਉਦਘਾਟਨ ਪੰਜਾਬ ਭਾਜਪਾ ਦੇ ਉਪ ਪ੍ਰਧਾਨ ਸਰਦਾਰ ਫਤਿਹਜੰਗ ਸਿੰਘ ਬਾਜਵਾ ਨੇ ਕੀਤਾ। ਪਰ ਜਿਵੇਂ ਹੀ ਪ੍ਰੋਗਰਾਮ ਸ਼ੁਰੂ ਹੋਇਆ, ਲਾਲਪੁਰ ਖੇਤਰ ਵਿੱਚ ਭਾਰੀ ਪੁਲਿਸ ਬਲ ਲਾਠੀਆਂ ਨਾਲ ਤੈਨਾਤ ਕਰ ਦਿੱਤਾ ਗਿਆ ਅਤੇ ਭਾਜਪਾ ਆਗੂਆਂ ਅਤੇ ਵਰਕਰਾਂ ਨੂੰ ਕੈਂਪ ਲਗਾਉਣ ਤੋਂ ਰੋਕ ਦਿੱਤਾ ਗਿਆ। ਬਾਜਵਾ ਨੇ ਪੁਲਿਸ ਕਾਰਵਾਈ ਦੀ ਤਿੱਖੀ ਨਿਖੇਧੀ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਲੋਕਾਂ ਤੱਕ ਪਹੁੰਚਾਉਣ ਵਿੱਚ ਅਸਫਲ ਰਹੀ ਹੈ, ਇਸ ਲਈ ਭਾਜਪਾ ਵੱਲੋਂ ਇਹ ਵਿਸ਼ੇਸ਼ ਸੇਵਾ ਕੈਂਪ ਸ਼ੁਰੂ ਕੀਤੇ ਗਏ ਹਨ ਤਾਂ ਜੋ ਲੋਕਾਂ ਨੂੰ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ, ਆਯੁਸ਼ਮਾਨ ਭਾਰਤ ਜਨ ਆਰੋਗਯ ਯੋਜਨਾ, ਈ ਸ਼ਰਮ ਯੋਜਨਾ ਅਤੇ ਵਿਸ਼ਵਕਰਮਾ ਯੋਜਨਾ ਵਰਗੀਆਂ ਲਾਭਕਾਰੀ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਬਾਜਵਾ ਨੇ ਕਿਹਾ, ਜੇ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੁੰਦੀ ਤਾਂ ਭਾਜਪਾ ਨੂੰ ਅਜਿਹੇ ਸੇਵਾ ਕੈਂਪ ਲਗਾਉਣ ਦੀ ਕੋਈ ਲੋੜ ਨਾ ਪੈਂਦੀ। ਭਗਵੰਤ ਮਾਨ ਸਰਕਾਰ ਸਿਰਫ ਐਲਾਨਾਂ ਅਤੇ ਪ੍ਰਚਾਰ ਵਿੱਚ ਵਿਅਸਤ ਹੈ, ਜਦਕਿ ਜ਼ਮੀਨੀ ਪੱਧਰ ਤੇ ਜਨਤਾ ਪਰੇਸ਼ਾਨ ਹੈ। ਉਨ੍ਹਾਂ ਨੇ ਆਪ ਨੇਤਾ ਮਨੀਸ਼ ਸਿਸੋਦੀਆ ਦੇ ਸਾਮ, ਦਾਮ, ਦੰਡ, ਭੇਦ ਵਾਲੇ ਬਿਆਨ ਤੇ ਵੀ ਤਿੱਖੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ, ਇਹ ਪੰਜਾਬ ਹੈ, ਅਸੀਂ ਪੰਜਾਬੀ ਹਾਂ। ਅਸੀਂ ਕਿਸੇ ਵੀ ਬਾਹਰੀ ਏਜੰਡੇ ਨੂੰ ਇੱਥੇ ਦੀ ਸ਼ਾਂਤੀ, ਕਾਨੂੰਨ ਅਤੇ ਕਾਇਦੇ ਨੂੰ ਖਰਾਬ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਕੇਜਰੀਵਾਲ ਅਤੇ ਉਹਨਾਂ ਦੇ ਸਾਥੀ ਪੰਜਾਬ ਦੀ ਸ਼ਾਂਤੀ ਨਾਲ ਖਿਲਵਾੜ ਨਾ ਕਰਨ, ਨਹੀਂ ਤਾਂ ਲੋਕ ਉਹਨਾਂ ਨੂੰ ਸਬਕ ਸਿਖਾਉਣਗੇ। ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਨਿਸ਼ਾਨਾ ਸਾਧਦਿਆਂ ਕਿਹਾ ਕਿ ਉਹ ਪੂਰੀ ਤਰ੍ਹਾਂ ਅਰਵਿੰਦ ਕੇਜਰੀਵਾਲ ਦੀ ਕਠਪੁਤਲੀ ਬਣ ਚੁੱਕੇ ਹਨ ਅਤੇ ਪੰਜਾਬ ਦੇ ਹਿੱਤਾਂ ਦੀ ਬਜਾਏ ਦਿੱਲੀ ਦਰਬਾਰ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਹਨ। ਭਾਜਪਾ ਜ਼ਿਲ੍ਹਾ ਪ੍ਰਧਾਨ ਅਜੈਵੀਰ ਸਿੰਘ ਲਾਲਪੁਰਾ ਨੇ ਕਿਹਾ ਕਿ ਵਿਧਾਇਕ ਦੀ ਤੁਹਾਡੇ ਹੱਕਾਂ ਲਈ ਮੁਹਿੰਮ ਦੇ ਤਹਿਤ ਨਾਗਰਿਕਾਂ ਦੇ ਨਿੱਜੀ ਡਾਟੇ ਦੀ ਗੈਰਕਾਨੂੰਨੀ ਵਸੂਲੀ ਦੀ ਜਾਂਚ ਦੀ ਮੰਗ ਕਰਦੇ ਹਨ। ਉਨ੍ਹਾਂ ਕਿਹਾ ਕਿ ਮਾਰਚ ਦੋ ਹਜ਼ਾਰ ਪੱਚੀ ਤੋਂ ਇਹਨਾਂ ਕੈਂਪਾਂ ਰਾਹੀਂ ਆਧਾਰ ਨੰਬਰ, ਬੈਂਕ ਜਾਣਕਾਰੀ ਅਤੇ ਹੋਰ ਸੰਵੇਦਨਸ਼ੀਲ ਨਿੱਜੀ ਡਾਟਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਬਿਨਾਂ ਸੂਚਿਤ ਕੀਤੇ ਗੈਰਕਾਨੂੰਨੀ ਤਰੀਕੇ ਨਾਲ ਇਕੱਠਾ ਕੀਤਾ ਜਾ ਰਿਹਾ ਹੈ। ਲਾਲਪੁਰਾ ਨੇ ਕਿਹਾ, ਭਾਜਪਾ ਦੀ ਭਾਜਪਾ ਦੇ ਸੇਵਕ ਆ ਗਏ ਨੇ ਤੁਹਾਡੇ ਦੁਆਰ ਮੁਹਿੰਮ ਪੂਰੀ ਤਰ੍ਹਾਂ ਕਾਨੂੰਨੀ ਤਰੀਕੇ ਨਾਲ ਚਲਾਈ ਜਾ ਰਹੀ ਹੈ, ਜਿੱਥੇ ਲੋਕਾਂ ਦੀ ਸਹਿਮਤੀ ਨਾਲ ਹੀ ਉਹਨਾਂ ਨੂੰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਲਾਲਪੁਰਾ ਨੇ ਇਹ ਵੀ ਦੋਸ਼ ਲਗਾਇਆ ਕਿ ਜਦਕਿ ਆਪ ਦੇ ਪ੍ਰਵਕਤਾ ਲੋਕਾਂ ਨੂੰ ਨਿੱਜੀ ਜਾਣਕਾਰੀ ਸਾਂਝੀ ਕਰਨ ਤੋਂ ਰੋਕਦੇ ਹਨ, ਉਹਨਾਂ ਦੇ ਆਪਣੇ ਵਿਧਾਇਕ ਵੱਡੇ ਪੱਧਰ ਤੇ ਅਜਿਹਾ ਡਾਟਾ ਇਕੱਠਾ ਕਰ ਰਹੇ ਹਨ। ਉਨ੍ਹਾਂ ਕਿਹਾ ਕਿ ਜੇ ਆਪ ਨੂੰ ਵਾਕਈ ਇਹ ਗਤੀਵਿਧੀਆਂ ਖਤਰਨਾਕ ਲੱਗਦੀਆਂ ਹਨ, ਤਾਂ ਪਹਿਲਾਂ ਆਪਣੇ ਵਿਧਾਇਕ ਖਿਲਾਫ ਕਾਰਵਾਈ ਕਰੋ। ਲਾਲਪੁਰਾ ਨੇ ਚੇਤਾਵਨੀ ਦਿੱਤੀ ਕਿ ਜੇ ਇਸ ਗੰਭੀਰ ਮਸਲੇ ਤੇ ਕੋਈ ਠੋਸ ਕਦਮ ਨਹੀਂ ਚੁੱਕਿਆ ਗਿਆ, ਤਾਂ ਭਾਜਪਾ ਰਾਜਪਾਲ ਤੋਂ ਲੈ ਕੇ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਤੱਕ ਜਾਣ ਲਈ ਮਜਬੂਰ ਹੋਵੇਗੀ।
ਇਸ ਦੌਰਾਨ ਭਾਜਪਾ ਆਗੂ ਵਰਿੰਦਰ ਰਾਣਾ, ਕੁਲਜਿੰਦਰ ਸਿੰਘ ਲਾਲਪੁਰਾ, ਨਵੀਨ ਕੁਮਾਰ, ਐਡਵੋਕੇਟ ਅਮਨਪ੍ਰੀਤ ਕਾਬੜਵਾਲ, ਓਂਕਾਰ ਸਿੰਘ ਅਬਿਆਣਾ, ਰੋਸ਼ਨ ਲਾਲ ਟੇਡਵਾਲ, ਜੱਸੀ ਰੂਰੇ ਮਾਜਰਾ, ਜਗਦੀਸ਼ ਚੰਦਰ ਕਾਜਲਾ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਵਰਕਰਾਂ ਨੂੰ ਹਰੀਪੁਰ ਚੌਕੀ ਤੇ ਹਿਰਾਸਤ ਵਿੱਚ ਲਿਆ ਗਿਆ। ਭਾਜਪਾ ਨੇ ਐਲਾਨ ਕੀਤਾ ਕਿ ਪੰਜਾਬ ਵਿੱਚ ਜਨਤਾ ਦੇ ਹੱਕ ਅਤੇ ਗੋਪਨੀਯਤਾ ਦੀ ਰੱਖਿਆ ਲਈ ਉਸ ਦੀ ਲੜਾਈ ਜਾਰੀ ਰਹੇਗੀ।
ਤੁਸੀਂ ਗਲਤ ਸ਼ਬਦ ਕਿਉਂ ਵਰਤਦੇ ਹੋ? ਤੁਸੀਂ ਸਾਡੇ ਪਿੰਡ 'ਚ ਆ ਕੇ ਸਾਨੂੰ ਕਹਿੰਦੇ ਤੁਸੀਂ ਆਥੋਰਾਈਜ਼ ਨਹੀਂ। ਸਾਡੇ ਪਿੰਡ 'ਚ ਸਾਨੂੰ ਦਾਬਾ, ਤੁਸੀਂ ਸਾਡੇ ਪਿੰਡ 'ਚ ਆ ਕੇ ਸਾਨੂੰ ਦਾਬਾ ਮਾਰਦੇ ਹੋ। ਬਾਹਰ ਕੀ ਹੋਊਗਾ ਜਾਂ ਪਿੰਡ ਦਾ ਕੰਮ ਹੋਊਗਾ? ਆਥੋਰਾਈਜ਼ੇਸ਼ਨ। ਤੁਸੀਂ ਮੇਰੀ ਗੱਲ ਸੁਣੋ, ਮੇਰੀ ਵੋਟ ਇੱਥੇ ਦੀ ਬਣੀ ਹੈ, ਮੇਰੀ ਵੋਟ ਇੱਥੇ ਬਣੀ, ਮੇਰਾ ਮਕਾਨ ਇੱਥੇ, ਤੁਸੀਂ ਕਿਵੇਂ ਕਹਿ ਸਕਦੇ ਹੋ ਅਸੀਂ ਆਥੋਰਾਈਜ਼ ਨਹੀਂ? ਤੁਸੀਂ ਸਾਡੇ ਪਿੰਡ ਜਾ ਕੇ ਸਾਨੂੰ ਦੱਸੋਗੇ? ਇਹ ਕੀ ਗੱਲ ਹੋ ਗਈ? ਇਹ ਕੀ ਗੱਲ ਹੋ ਗਈ? ਗੱਲ ਸੁਣੋ, ਤੁਸੀਂ ਸਾਡੇ ਦੇ ਪਿੰਡ ਦੇ ਵਿੱਚ ਆ ਕੇ ਸਾਨੂੰ ਤੁਸੀਂ ਉਂਗਲਾਂ ਚੱਕਣ ਨੇ? ਤੁਸੀਂ ਆਪਣਾ ਕੰਮ ਕਰਦੇ ਕਰੋ। ਜਿਹੜਾ ਅਸੀਂ ਗੁੰਡੇ ਹੁੰਦੇ, ਹਾਂ, ਤੁਸੀਂ ਮੇਰੇ ਪਿੰਡ ਚ ਆ ਕੇ ਮੈਨੂੰ ਕਹਿੰਦੇ you not. ਤੁਸੀਂ ਦੱਸੋ ਆਥੋਰਾਈਜ਼ੇਸ਼ਨ ਦੀ ਕੀ ਲੋੜ ਹੈ? ਗੁਰਦੁਆਰਾ ਘੇਰਿਆ ਸਵੇਰ ਦਾ ਹੀ ਨਹੀਂ, ਸਾਰਾ ਗੁਰਦੁਆਰਾ ਫਿਰ ਤੁਸੀਂ ਗੁਰਦੁਆਰਾ ਘੇਰੇ, ਨਾਲੇ ਤੁਸੀਂ ਆ ਕੇ ਕਹਿੰਦੇ ਆਥੋਰਾਈਜ਼ ਨਹੀਂ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਕੇਲਾ ਚੋਰ ਮੁਰਦਾਬਾਦ, ਕੇਲਾ ਚੋਰ ਮੁਰਦਾਬਾਦ, ਕੇਲਾ ਚੋਰ ਮੁਰਦਾਬਾਦ, ਕੇਲਾ ਚੋਰ ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਢਾਈ ਤਿੰਨ ਘੰਟਿਆਂ ਬਾਅਦ ਸਾਨੂੰ ਇਹ ਥਾਣੇ 'ਚ ਲੈ ਕੇ ਆਏ ਸੀ, ਹਰੀਪੁਰ ਚੌਂਕੀ ਤੋਂ ਉੱਥੋਂ ਰਿਲੀਜ਼ ਕੀਤਾ ਸਾਨੂੰ। ਤੇ ਜਿਸ ਤਰ੍ਹਾਂ ਚੁੱਕ ਕੇ ਲੈ ਕੇ ਆਏ ਔਰ ਜਿਸ ਵਿੱਚ ਚੁੱਕ ਕੇ ਲੈ ਕੇ ਆਏ ਔਰ ਜਿਸ ਤਰ੍ਹਾਂ ਇਹਨਾਂ ਨੇ ਥਾਣੇ 'ਚ ਸਾਨੂੰ ਦੋ ਢਾਈ ਘੰਟੇ ਬੰਦ ਰੱਖਿਆ, ਮੈਨੂੰ ਇਹ ਨਹੀਂ ਸਮਝ ਆਈ ਵੀ ਦੁਨੀਆ ਦੇ ਕਿਸ ਦੇਸ਼ ਦੇ ਵਿੱਚ ਇਹ ਜੁਰਮ ਹੈ ਕਿ ਸੇਵਾ ਲੋਕਾਂ ਦੀ ਕਰਨੀ ਜਿਹੜੀ ਹੈ ਉਹ ਇੱਕ ਕ੍ਰਾਈਮ ਬਣ ਗਈ ਹੈ। ਮੈਨੂੰ ਇੱਕ ਗਾਣਾ ਯਾਦ ਆਉਂਦਾ ਹੈ, ਕਹਿੰਦਾ ਕੀ ਸੀ ਮੈਨੂੰ, ਅਸੀਂ ਵਕਤ ਪਾ ਦਿਆਂਗੇ ਜ਼ਾਲਮ ਸਰਕਾਰਾਂ ਨੂੰ, ਤੇ ਵਕਤ ਤਾਂ ਪੈ ਗਿਆ।
ਅਸੀਂ ਵਕਤ ਪਾ ਦਿਆਂ।
ਤੁਸੀਂ ਇਹ ਦੇਖ ਲਿਓ, ਇਹਨਾਂ ਦੀ ਉਲਟੀ ਗਿਣਤੀ ਇਹ ਸੇਵਾ ਦੇ ਕੰਮ ਰੋਕਣ ਨਾਲ ਇਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਦੂਸਰਾ, ਮੈਂ ਦੇਖ ਰਿਹਾ ਸੀਗਾ ਬਈ ਮੈਨੂੰ ਉਹਨਾਂ ਕੋਈ ਦਿਖਾ ਰਿਹਾ ਸੀਗਾ ਵੀ ਸਾਡੇ ਡਿਸਟ੍ਰਿਕਟ ਦੇ ਐਮਐਲਏ ਤੇ ਮੰਤਰੀ ਜੀ ਇਕੱਠੇ ਬਹਿ ਕੇ ਇੱਕ ਰਾਸ਼ਨ ਕਾਰਡ ਦੇ ਕੁਫਰ ਤੋਲ ਰਹੇ ਆ ਬਈ ਲੋਕਾਂ ਦਾ, ਗਰੀਬ ਲੋਕਾਂ ਦਾ ਸੈਂਟਰ ਸਰਕਾਰ ਰਾਸ਼ਨ ਕੱਢਣ ਵਾਲੀ ਹੈ। ਇਹ ਸੱਚਾਈ ਵੀ ਤੁਹਾਡੇ ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਜੱਗ ਜ਼ਾਹਿਰ ਕਰਾਂਗੇ ਔਰ ਦੱਸਾਂਗੇ ਕਿ ਸੈਂਟਰ ਦੀ ਸਰਕਾਰ ਜਿਹੜੀ ਉੱਥੇ ਬਹਿੰਦੀ ਹੈ, ਦਿੱਲੀ ਦੇ ਵਿੱਚ ਬਹਿੰਦੀ ਹੈ, ਜੇ ਉਹ ਪੰਜਾਬ ਦੇ ਪਿੰਡਾਂ ਬਾਰੇ ਸੋਚਦੀ ਹੈ ਤਾਂ ਸਿਰਫ ਪੰਜਾਬ ਦੀ ਤਰੱਕੀ ਬਾਰੇ ਸੋਚਦੀ ਹੈ, ਸਿਰਫ ਉੱਥੇ ਪੱਕੇ ਮਕਾਨ ਬਾਰੇ ਸੋਚਦੀ ਹੈ। ਤੇ ਜੇ ਸੈਂਟਰ ਦੀ ਸਰਕਾਰ ਦਿੱਲੀ 'ਚ ਬੈਠ ਕੇ ਨੂਰਪੁਰ ਬੇਦੀ ਦੇ ਪਿੰਡਾਂ ਬਾਰੇ ਸੋਚਦੀ ਹੈ ਤਾਂ ਸਿਰਫ ਇੱਥੇ ਗਰੀਬਾਂ ਦੇ ਪੱਕੇ ਮਕਾਨ ਕਿਸ ਤਰ੍ਹਾਂ ਬਣਾਏ ਜਾਣ, ਇਸ ਤਰ੍ਹਾਂ ਇਹ ਇਸ ਬਾਰੇ ਸੋਚਦੀ ਹੈ, ਨਾ ਕਿ ਪੰਜਾਬ ਸਰਕਾਰ ਵਾਂਗ ਜਿਹੜੇ ਲੋਕਾਂ ਦੀ ਸੇਵਾ ਕਰਦੇ ਆ ਉਹਨਾਂ ਦਾ ਜਿਹਨੂੰ ਕਹਿੰਦੇ ਆ ਬਹਿਸ਼ਕਾਰ ਕਰਦੀ ਹੈ, ਉਹਨਾਂ ਤੇ ਅਤਿਆਚਾਰ ਕਰਦੀ ਹੈ। ਸੋ ਵੀਰੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਮੇਰੇ ਨਾਲ ਖੜੇ ਜਿੰਨੇ ਵੀ ਪਰਿਵਾਰਕ ਮੈਂਬਰ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਲੋਕਾਂ ਦੀ, ਗਰੀਬ ਲੋਕਾਂ ਦੀ ਸੇਵਾ ਲਈ ਆਪਣੇ ਉੱਤੇ ਅਤਿਆਚਾਰ ਲਿਆ। ਅਸੀਂ ਡਟੇ ਹਾਂ, ਡਟੇ ਖੜੇ ਹਾਂ, ਡਟੇ ਹਾਂ ਔਰ ਡਟੇ ਰਵਾਂਗੇ ਜਦ ਤੱਕ ਇਹ ਸਰਕਾਰ ਨੂੰ ਚੰਗੀ ਤਰ੍ਹਾਂ ਇਹ ਸੁਨੇਹਾ ਨਾ ਦਈਏ ਕਿ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਿਹੜਾ ਹੈ ਸਿਰਫ ਦੇਸ਼, ਦੇਸ਼ ਵਾਸੀਆਂ ਲਈ ਸਮਰਪਿਤ ਹੈ। ਉਨੀ ਦੇਰ ਤੱਕ ਅਸੀਂ ਜਿਹੜਾ ਹੈਗਾ ਆ, ਜਿੰਨਾ ਇਹ ਸਾਡੇ ਤੇ ਜ਼ੁਲਮ ਕਰਨਗੇ, ਅਸੀਂ ਉਸ ਜ਼ੁਲਮ ਨੂੰ ਸਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਆਮ ਆਦਮੀ ਦੀ ਸਰਕਾਰ ਜਿੰਦਾਬਾਦ, ਆਪ ਆਪ ਆਦਮੀ ਨੂੰ ਕਹਿਰਾਉਣ ਵਾਲੀ ਸਰਕਾਰ ਮੁਰਦਾਬਾਦ।
ਲੋਕਤੰਤਰ ਦਾ ਲੋਕਤੰਤਰ ਦਾ ਕਤਲ ਦਾ ਰੂਪ ਦੇਖੋ। ਇਹ ਇੱਕ ਐਗਜ਼ਾਮਪਲ ਹੈ ਕਿ ਪੰਜਾਬ 'ਚ ਡੈਮੋਕ੍ਰੇਸੀ ਖਤਮ ਕਰਤੀ ਹੈ ਸਰਕਾਰ ਦੀਆਂ ਸਕੀਮਾਂ। ਸੇਵਾਦਾਰ ਬਣ ਕੇ ਜੇ ਬੀਜੇਪੀ ਵਾਲੇ ਲੋਕਾਂ ਦੇ ਦੁਆਰ ਤੇ ਦੇ ਰਹੇ ਆ, ਤੇ ਮੈਨੂੰ ਦੱਸੋ ਇਹ ਕਿਹੜਾ ਕ੍ਰਾਈਮ ਹੈ? ਆ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਹੈਗੀ ਹੈ, ਸਾਡਾ ਸਾਥ ਦੇਣ ਲਈ ਆਈ ਹੈ ਔਰ ਤੁਸੀਂ ਪੰਜਾਬ ਸਰਕਾਰ ਦਾ ਜ਼ੁਲਮ ਦੇਖੋ ਬਈ ਇਹਨਾਂ ਨੇ ਸਾਨੂੰ ਐਂਟਰ ਹੋਣ ਨਹੀਂ ਦਿੱਤਾ। ਤੇ ਐਂਟਰ ਕਿੱਥੇ ਹੋਣਾ ਸੀ? ਐਂਟਰ ਹੋਣਾ ਸੀ ਕੈਂਪ ਸੈਂਟਰ ਦੇ ਵਿੱਚ, ਜਿੱਥੇ ਕਿ ਲੋੜਵੰਦ ਲੋਕ, ਮਾਵਾਂ ਭੈਣਾਂ ਸਾਡੀਆਂ ਬਾਹਰ ਖੜੀਆਂ ਸੀ ਇਹ ਕਰਨ ਨੂੰ ਵੀ ਸਾਡੇ ਕਾਰਡ ਬਣ ਜਾਣ। ਸੋ ਇਹ ਧੱਕਾਸ਼ਾਹੀ ਹੈ। ਆ ਸਾਨੂੰ ਪੁਲਿਸ ਭਾਈ ਸਾਹਿਬ ਲੈ ਕੇ ਕਿੱਥੇ ਚੱਲੇ ਹੋ, ਇਹ ਤੇ ਦੱਸ ਦਿਓ।
ਹੈ ਭਾਜੀ।
ਭਾਈ ਸਾਹਿਬ, ਸਾਨੂੰ ਦੱਸੋ ਸਹੀ, ਲੈ ਕੇ ਕਿੱਥੇ ਚੱਲੇ ਹੋ?
ਅਫਸਰਾਂ ਨੂੰ। ਹਾਂਜੀ, ਅਫਸਰਾਂ ਨੂੰ ਪਤਾ ਹੋਵੇ। ਅਫਸਰਾਂ ਨੂੰ ਪਤਾ ਜੀ।
ਅਫਸਰਾਂ ਨੂੰ ਪਤਾ। ਅਫਸਰ ਤਾਂ ਹੁਣ ਸਾਡੇ ਤੁਹਾਡੇ ਦਿੱਲੀ ਆ ਸਾਰੇ, ਸਸੋਧੀ ਹੋਣੀ, ਉਹਨਾਂ ਤੋਂ ਕਿੱਥੋਂ ਪੁੱਛੀਏ? ਸਾਡੇ ਕੋਲ ਨੰਬਰ ਹੈ ਨਹੀਂ ਉਹਨਾਂ ਦੇ। ਤੁਸੀਂ ਆਪਣੇ ਤੁਹਾਡੇ ਅਫਸਰ ਜਿਹੜਾ ਹੈਗਾ, ਲਓ ਜੀ ਵੀਰ ਜੀ ਦਾ।
ਇਹ ਕੰਮ ਵਿਗੜ ਗਿਆ, ਸਾਰਾ ਹੀ ਕੰਮ
ਵਿਗੜ ਗਿਆ।
ਇਹਨਾਂ ਦਾ ਨੰਬਰ ਪਲੇਟ ਵੀ ਨਹੀਂ ਲੱਗੀ ਵੀ ਜੀ, ਇਹ ਮੁਲਾਜ਼ਮਾਂ ਨੰਬਰ ਪਲੇਟ।
ਵਾਲੇ ਦਿੱਲੀ ਵਾਲੇ ਇਹਨਾਂ ਟਟਪੂੰਜੀਆਂ ਦੇ ਹੱਥ ਵਿੱਚ ਇਹਨਾਂ ਪੰਜਾਬ ਦੇਤਾ ਹੈ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿੱਦਣ ਇਹ ਪੰਜਾਬ ਦੇ ਪਿੰਡਾਂ 'ਚ ਵੜੇ ਨਾ, ਇਹਨਾਂ ਦਾ ਲੋਕਾਂ ਨੇ ਉਹ ਮਾਰ-ਮਾਰ ਇਹਨਾਂ ਦਾ ਬੁਰਾ ਹਾਲ ਕਰਨਾ, ਪਾਥੀਆਂ ਮਾਰਨੀਆਂ ਲੋਕਾਂ ਨੇ ਪਿੰਡਾਂ ਦੇ ਵਿੱਚ।
ਅੱਜ ਵੀ ਕੱਢ ਲਈਆਂ ਸੀ ਸਾਡੇ ਪਿੰਡ, ਸਾਡੇ ਕੱਢ ਲਈਆਂ ਸੀ। ਅਸੀਂ ਤਾਂ ਤੁਹਾਡਾ ਕਰਿਆ ਅੱਜ ਕਹਿੰਦੇ ਸੀ ਸਾਡੇ
ਇਹਨਾਂ ਨੂੰ ਐ ਵੀ ਲੋਕਾਂ ਨੂੰ ਪਤਾ ਨਾ ਲੱਗ ਜਾਵੇ ਵੀ ਸੈਂਟਰ ਸਰਕਾਰ ਸਕੀਮ ਦੇ ਰਹੀ ਆ। ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਵੀ ਅਸੀਂ ਅਸੀਂ ਦੇ ਰਹੇ ਆ। ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਜੀ।
ਜਦੋਂ ਦੇ ਦਿੱਲੀ ਵਾਲੇ ਪੰਜਾਬ ਚ ਆ ਕੇ ਬੈਠੇ ਨਾ, ਉਦੋਂ ਦਾ ਇਹ ਨਹੀਂ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਇਹ ਸਾਰਾ ਹੀ ਸਿਸਟਮ ਦਿੱਲੀ ਵਾਲੇ ਚਲਾ ਰਹੇ ਆ। ਇਹ ਸਾਡੇ ਸੀਐਮ ਸਾਹਿਬ ਤਾਂ ਵਾ ਕੁਰਸੀ ਤੇ ਬਿਠਾਏ ਗਏ ਆ, ਨਾ ਤਾਂ ਇਹਨਾਂ ਦਾ ਹਰਾ ਪੈਨ ਚੱਲਦਾ, ਨਾ ਮੈਨੂੰ ਤਾਂ ਲੱਗਦਾ ਇਹਨਾਂ ਦੇ ਕੋਲ ਹਰਾ ਪੈਨ ਹੈ ਹੀ ਨਹੀਂ।
ਲੋਕਤੰਤਰ
ਹਵਾ ਕੱਢਤੀ ਬਾਈ, ਘਰ ਦੇ ਬਾਹਰ ਖੜੀ ਨੇ ਜਿਹਦੇ ਉਹਨੇ ਹਵਾ ਕੱਢਤੀ।
ਰਹੇ ਆ ਇਹ।
ਪੈਂਚਰ ਮੋਟਰ ਕੋਈ ਨਹੀਂ ਹੈਗਾ।
ਪੈਸਾ ਨਹੀਂ ਜੀ, ਅੱਜ- ਅੱਜ ਜਿੰਨੀ ਕਣਕ ਆਉਂਦੀ ਜੀ, ਇਹ ਸੈਂਟਰ ਦੀ ਆਉਂਦੀ ਜੀ। ਫਿਰ ਆਹ ਜਿਹੜੇ
ਬਾਜਵਾ ਕੱਢਤਾ ਬਾਜਵਾ ਪਿਆ, ਆਡੀਓ ਪਿਆ।
ਪੰਚਾਇਤ ਨੂੰ ਪੈਸੇ ਆਉਂਦੇ ਜੀ।
ਇਹ ਬਾਈ ਅਜਮੀਰ ਭਾਈ ਦੀ ਗੱਡੀ ਨੇ।